ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Doojapunjab ਟੀਵੀ ਦੇ ਨਾਲ। ਅੱਜ ਅਸੀਂ ਪੰਜਾਬ ਦੇ ਖਾਸ ਮੁੱਦਿਆਂ ਨੂੰ ਲੈ ਕੇ ਗੱਲ ਕਰਾਂਗੇ। ਜਿਵੇਂ ਕਿ ਸਾਰੇ ਜਾਣਦੇ ਹੀ ਹਨ ਕਿ ਭਗਵੰਤ ਮਾਨ ਜੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ ਤੇ ਆਉਣ ਸਾਰ ਉਹ ਪੰਜਾਬ ਦੇ ਤੇ ਲੋਕਾਂ ਦੇ ਕੰਮਾਂ ਦੇ ਵਿੱਚ ਰੁੱਝ ਗਏ ਨੇ ਤੇ ਅੱਜ ਹੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਜ਼ ਨਾਲ ਮੁਲਾਕਾਤ ਕੀਤੀ ਹੈ ਤੇ ਮੀਟਿੰਗ ਕੀਤੀ ਹੈ। ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਦੂਜਾ, ਵਿਰੋਧੀ ਪਾਰਟੀਆਂ ਲਗਾਤਾਰ ਆਮ ਆਦਮੀ ਪਾਰਟੀ ਨੂੰ ਲੈ ਕੇ ਤੰਜ ਕੱਸ ਰਹੀਆਂ ਨੇ, ਬਿਆਨਬਾਜ਼ੀ ਕਰ ਰਹੀਆਂ ਨੇ, ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਪੂਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਹਾਜ਼ਰ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਸ਼ੁਕਰੀਆ ਗੁਰਕਿਰਪਾ।
ਲਾਲੀ ਜੀ, ਅਸੀਂ ਇਹ ਪੁੱਛਣਾ ਚਾਹਾਂਗੇ ਵੀ ਅੱਜ ਸੀਐਮ ਮਾਨ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਮਾਨ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਗਏ ਨੇ ਵੀ ਮੈਂ ਲੋਕਾਂ ਨੂੰ ਮੁਆਵਜ਼ਾ ਪਹਿਲਾਂ ਨਾਲੋਂ ਵੱਧ ਕੇ ਦੇਵਾਂਗਾ। ਤੁਸੀਂ ਕਿਵੇਂ ਦੇਖਦੇ ਹੋ, ਕੀ ਕੀ ਵਾਅਦੇ ਕੀਤੇ ਗਏ ਨੇ ਤੇ ਕੀ ਕੀ ਜ਼ਿਲ੍ਹੇ ਦੇ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ?
ਆ ਦੇਖੋ, ਹਸਪੀਟਲ ਆਉਣ ਤੋਂ ਬਾਅਦ ਮੁੱਖ ਮੰਤਰੀ ਦਾ ਇਹ ਪਹਿਲਾ ਜਿਹੜਾ ਸੀ ਐਕਸ਼ਨ ਸੀਗਾ। ਉਹਨਾਂ ਨੇ ਅੱਜ ਸਵੇਰੇ ਸਾਰੇ ਹੀ ਜ਼ਿਲ੍ਹਿਆਂ ਦੇ ਡੀਸੀਸ ਦੇ ਨਾਲ ਗੱਲਬਾਤ ਕੀਤੀ।
ਜੀ
ਉਹਨਾਂ ਦੇ ਨਾਲ ਆਨਲਾਈਨ ਮੀਟਿੰਗ ਕਰਕੇ ਉਹਨਾਂ ਨੇ ਪੂਰਾ ਗਰਾਊਂਡ ਦਾ ਹਾਲ ਜਾਣਿਆ।
ਹੂੰ
ਇਸ ਤੋਂ ਬਾਅਦ ਉਹਨਾਂ ਨੇ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜਾ ਪੂਰੀ ਜਿਹੜੀ ਰੂਪਰੇਖਾ ਹੈ ਮੁਆਵਜ਼ਾ ਦੇਣ ਦੀ ਜਾਂ ਲੋਕਾਂ ਨੂੰ ਰਾਹਤ ਦੇਣ ਦੀ ਜਿਹੜੀ ਰੂਪਰੇਖਾ ਹੈ, ਉਹਦਾ ਚਾਨਣਾ ਪਾਉਣ ਦੇ ਲਈ ਇੱਕ ਪ੍ਰੈਸ ਕਾਨਫਰੰਸ ਕੀਤੀ।
ਹੂੰ ਜੀ ਹੂੰ
ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਜਿਹੜਾ ਜਿਹੜੇ ਨੁਕਤਿਆਂ ਤੇ ਗੱਲ ਕੀਤੀ, ਉਹਦੇ ਵਿੱਚ ਸਭ ਤੋਂ ਜਿਹੜਾ ਅਹਿਮ ਨੁਕਤਾ ਹੈ ਉਹ ਇਹ ਹੈ ਕਿ ਉਹਨਾਂ ਨੇ ਪੁਸ਼ਟੀ ਕੀਤੀ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਪਚਵੰਜਾ ਲੋਕਾਂ ਦੀ ਮੌਤ ਹੋਈ ਹੈ ਤੇ ਜਿਹਦੇ ਵਿੱਚੋਂ ਬਿਆਲੀ ਲੋਕਾਂ ਨੂੰ ਜਿਹੜਾ ਉਹਨਾਂ ਦੇ ਵਾਰਸਾਂ ਨੂੰ ਜਿਹੜਾ ਮੁਆਵਜ਼ਾ ਉਹ ਦਿੱਤਾ ਜਾ ਚੁੱਕਾ ਹੈ।
ਬਿਲਕੁਲ। ਹੂੰ
ਇਸ ਤੋਂ ਬਾਅਦ ਉਹਨਾਂ ਨੇ ਇਹ ਆਪਣੇ ਪਹਿਲੇ ਐਲਾਨ ਨੂੰ ਦੁਬਾਰਾ ਦੁਹਰਾਇਆ ਔਰ ਬਾਰ-ਬਾਰ ਇਸ ਮੀਟਿੰਗ ਦੇ ਵਿੱਚ ਦੁਹਰਾਇਆ ਕਿ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਦਾ ਉਜਾੜਾ ਹੋਇਆ ਉਹਨਾਂ ਨੂੰ ਵੀਹ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਹੜਾ ਇਹ ਮੁਆਵਜ਼ਾ ਦਿੱਤਾ ਜਾਏਗਾ।
ਹੂੰ ਹੂੰ
ਜਦੋਂ ਉਹ ਇਹ ਗੱਲ ਕਹਿੰਦੇ ਸੀ ਤੇ ਇਸ ਨੂੰ ਹਿਸਟੋਰੀਕਲ ਡਿਸੀਜਨ ਦੱਸ ਰਹੇ ਸੀਗੇ ਔਰ ਇਹ ਕਹਿ ਰਹੇ ਸੀਗੇ ਕਿ ਇਹ ਪੰਜਾਬ ਦੇ ਪੂਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਅਜਿਹਾ ਸਟੇਟ ਹੋਵੇਗਾ ਜਿਹੜਾ ਕਿ ਸਭ ਤੋਂ ਵੱਧ ਮੁਆਵਜ਼ਾ ਦੇਵੇਗਾ।
ਬਿਲਕੁਲ। ਹੂੰ
ਦੂਜੇ ਪਾਸੇ ਇਹ ਇਹਦੇ ਨਾਲ ਪਰ ਮੈਂ ਇੱਕ ਗੱਲ ਇਹ ਜੋੜਨੀ ਚਾਹਾਂਗਾ ਕਿ ਹਿਮਾਚਲ ਦੇ ਮੁੱਖ ਮੰਤਰੀ ਜਿਹੜੇ ਸੁੱਖੂ ਨੇ, ਉਹਨਾਂ ਨੇ ਕੁਝ ਦਿਨ ਪਹਿਲਾਂ ਜਿਹੜਾ ਐਲਾਨ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਪੰਜ ਹਜ਼ਾਰ ਰੁਪਇਆ ਪਰ ਵਿੱਘਾ ਜਿਹੜਾ ਹੈ ਮੁਆਵਜ਼ਾ ਦੇਵਾਂਗੇ।
ਜੀ ਹੂੰ ਹੂੰ ਓਕੇ।
ਸੋ ਪੰਜ ਹਜ਼ਾਰ ਪਰ ਵਿੱਘੇ ਦੇ ਹਿਸਾਬ ਦੇ ਨਾਲ ਇੱਕ ਕਿੱਲੇ ਦੇ ਵਿੱਚ ਪੰਜ ਜਿਹੜੇ ਵਿੱਘੇ ਹੁੰਦੇ ਨੇ, ਸੋ ਉਹਦੇ ਹਿਸਾਬ, ਸੌਰੀ ਪੰਜ ਨਹੀਂ ਦਸ ਹਜ਼ਾਰ ਦੇਵਾਂਗੇ।
ਵਿੱਘੇ ਹੁੰਦੇ ਨੇ। ਜੀ। ਅੱਛਾ।
ਹਾਂਜੀ, ਦਸ ਹਜ਼ਾਰ ਪਰ ਵਿੱਘਾ।
ਹੂੰ
ਸੋ ਉਹਦੇ ਹਿਸਾਬ ਨਾਲ ਉਹਦੇ ਹਿਸਾਬ ਦੇ ਨਾਲ ਉਹ ਪੰਜਾਹ ਹਜ਼ਾਰ ਦੇ ਕਰੀਬ ਮੁਆਵਜ਼ਾ ਬਣ ਜਾਂਦਾ ਹੈ।
ਮੁਆਵਜ਼ਾ ਬਣਦਾ ਹੈ। ਜੀ।
ਹਾਂਜੀ, ਸੋ ਮੁੱਖ ਮੰਤਰੀ ਦੇ ਇਸ ਦਾਅਵੇ ਦੀ ਜਿਹੜੀ ਹੈ ਉਹ ਪੁਸ਼ਟੀ ਕਰਨੀ ਪਏਗੀ ਉਹਨਾਂ ਨੂੰ ਕਿ ਉਹ ਕਿਸ ਤਰ੍ਹਾਂ ਕਹਿ ਰਹੇ ਨੇ ਕਿ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਇੰਨਾ ਮੁਆਵਜ਼ਾ ਨਹੀਂ ਦਿੱਤਾ ਗਿਆ।
ਹੂੰ। ਨਹੀਂ ਸਰ, ਲਾਲੀ ਸਰ, ਉਹਨਾਂ ਨੇ ਪਸ਼ੂ ਜਿਹੜੇ ਮਰੇ ਨੇ ਹੜ੍ਹ ਦੇ ਦੌਰਾਨ ਜਾਂ ਘਰ ਡਿੱਗੇ ਨੇ, ਉਹਨਾਂ ਨੂੰ ਵੀ ਲੈ ਕੇ ਉਹਨਾਂ ਨੇ ਖਾਸ ਗੱਲਬਾਤ ਕੀਤੀ।
ਹਾਂ, ਉਹਨਾਂ ਨੇ ਉਹਨਾਂ ਨੇ ਕਿਹਾ ਕਿ ਜੇ ਕਿਸੇ ਦਾ ਪਸ਼ੂ ਮਰਿਆ, ਮੱਝ ਗਾਂ ਜਾਂ ਪਸ਼ੂ ਮਰਿਆ ਕੋਈ, ਤਾਂ ਉਸ ਦਾ ਸੈਂਤੀ ਹਜ਼ਾਰ ਪੰਜ ਸੌ ਰੁਪਈਆ, ਸਾਢੇ ਸੈਂਤੀ ਹਜ਼ਾਰ ਰੁਪਈਆ ਜਿਹੜਾ ਹੈ ਉਹ ਮੁਆਵਜ਼ਾ ਮਿਲੇਗਾ।
ਹੂੰ। ਜੀ। ਹੂੰ। ਹੂੰ। ਦੋ।
ਜੇ ਕਿਸੇ ਦਾ ਘਰ ਢਿਆ ਹੈ ਤਾਂ ਉਹ ਜਿਹੜੇ ਕੇਂਦਰੀ ਨਿਯਮ ਨੇ S D R F fund ਦੇ, ਉਹ ਅਠਾਹਠ ਸੌ ਰੁਪਇਆ ਹੈ, ਪਰ ਸੂਬਾ ਸਰਕਾਰ ਆਪਣੇ ਕੋਲੋਂ ਫੰਡ ਪਾ ਕੇ ਚਾਲੀ ਹਜ਼ਾਰ ਰੁਪਈਆ ਜੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਉਸ ਨੂੰ ਮੁਆਵਜ਼ਾ ਦੇਵੇਗੀ।
ਜੀ। ਹੂੰ। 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 ਜੀ।
ਸੋ ਇਹ ਇੱਕ ਉਹਨਾਂ ਨੇ ਵੱਡਾ ਜਿਹੜਾ ਹੈ ਵਾਧਾ ਕੀਤਾ ਇਹਦੇ ਵਿੱਚ। ਤੇ ਇਸ ਦੇ ਨਾਲ ਨਾਲ ਉਹਨਾਂ ਨੇ ਜਿਹੜੀਆਂ ਐਨ ਜੀ ਓਜ਼, ਸਮਾਜ ਸੇਵੀ ਜਥੀਆਂ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਕਲਾਕਾਰ ਰਾਹਤ ਕਾਰਜਾਂ ਦੇ ਵਿੱਚ ਲੱਗੇ ਹੋਏ ਆ, ਉਹਨਾਂ ਦਾ ਧੰਨਵਾਦ ਕੀਤਾ।
ਹੂੰ। ਹੂੰ। ਜੀ।
ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜੇ ਆਪਣੇ ਉਹਨਾਂ ਦੇ ਸਿਆਸੀ ਵਿਰੋਧੀ ਹੈ ਉਹਨਾਂ ਦੇ ਉੱਤੇ ਤਿੱਖੇ ਜਿਹੜੇ ਹਮਲੇ ਵੀ ਕੀਤੇ, ਚਾਹੇ ਉਹ ਸੁਨੀਲ ਜਾਖੜ ਸੀਗੇ, ਚਾਹੇ ਉਹ ਸੁਖਬੀਰ ਬਾਦਲ ਨੇ, ਤੇ ਈਵਨ ਜਿਹੜੇ ਨਵਾਂ ਅਕਾਲੀ ਦਲ ਬਣਿਆ ਉਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ।
ਹੂੰ। ਬਿਲਕੁਲ। ਹੂੰ। ਹੂੰ।
ਸੋ ਜਿੱਥੇ ਉਹਨਾਂ ਨੇ ਜਿਹੜੀਆਂ ਲੋਕਾਂ ਦਾ ਧੰਨਵਾਦ ਕੀਤਾ, ਸਮਾ ਸਵੈ ਸੇਵੀ ਜਥੇਬੰਦੀਆਂ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਨੇ ਆਪਣੇ ਸਿਆਸੀ ਵਿਰੋਧੀਆਂ ਨੂੰ ਚੰਗੀ ਤਰ੍ਹਾਂ ਭੰਡਿਆ।
ਹੂੰ। ਹੂੰ। ਸਰ, ਮਾਨ ਸਾਹਿਬ ਨੇ ਕਿਹਾ ਵੀ ਚਾਲੀ ਦਿਨਾਂ ਦੇ ਅੰਦਰ ਅੰਦਰ ਜਿਹੜੀ ਹੜ੍ਹ ਪ੍ਰਭਾਵਿਤ ਖੇਤਰ ਨੇ ਉਹਨਾਂ ਦੀ ਰਿਪੋਰਟ ਤਿਆਰ ਕੀਤੀ ਜਾਵੇਗੀ ਅਤੇ ਫਿਰ ਜਦੋਂ ਰਿਪੋਰਟ ਤਿਆਰ ਹੋਗੀ ਮੈਂ ਨਾਲ ਦੀ ਨਾਲ ਪੀਐਮ ਸਾਹਿਬ ਨੂੰ ਮਿਲਾਂਗਾ।
ਹੂੰ ਹੂੰ
ਤੁਸੀਂ ਕੀ ਦੇਖਦੇ ਹੋ, ਕੀ ਵੱਡਾ ਚੇਂਜ ਆ ਸਕਦਾ ਹੈ?
ਨਹੀਂ, ਇਹ ਇਹ ਤਾਂ ਉਹਨਾਂ ਨੇ ਇਹ ਕਿਹਾ ਕਿ ਅਸੀਂ ਜਿਹੜੇ ਇਹਦੇ ਜੰਗੀ ਪੱਧਰ ਤੇ ਕੰਮ ਕਰਨ ਦੇ ਜਿਹੜੇ ਹੁਕਮ ਦੇ ਦਿੱਤੇ ਆ, ਹਰ ਘਰ ਦੇ ਵਿੱਚ ਜਾ ਕੇ, ਪਿੰਡ ਪਿੰਡ ਵਾਈਜ਼ ਹਰ ਘਰ ਦੇ ਵਿੱਚ ਜਾ ਕੇ ਸਰਕਾਰੀ ਅਧਿਕਾਰੀ ਸਪੈਸ਼ਲ ਗਦਾਵਰੀ ਕਰਨਗੇ ਤੇ ਤੀਹ ਦਿਨਾਂ ਦੇ ਵਿੱਚ ਵਿੱਚ ਜਿਨ੍ਹਾਂ ਦਾ ਸੌ ਪਰਸੈਂਟ ਜਿਹੜਾ ਨੁਕਸਾਨ ਹੋਇਆ ਉਹਨਾਂ ਨੂੰ ਤੀਹ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈ ਉਹ ਚੈੱਕ ਮਿਲਣਗੇ।
ਹੂੰ। ਜੀ। ਹੂੰ। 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 ਜੀ। ਜੀ।
ਤੇ ਇਸ ਤੋਂ ਇਲਾਵਾ ਜਿਹੜੇ ਦੂਜੇ ਜਿਹੜੇ ਨੇ ਜਿਨ੍ਹਾਂ ਦਾ ਹੋਰ ਤਰ੍ਹਾਂ ਦਾ ਨੁਕਸਾਨ ਹੈ, ਉਹਨਾਂ ਨੂੰ ਪੰਤਾਲੀ ਦਿਨਾਂ ਦੇ ਵਿੱਚ ਜਿਹੜੇ ਹੈ ਚੈੱਕ ਦੇਣ ਦਾ ਟਾਰਗੇਟ ਉਹਨਾਂ ਨੇ ਰੱਖਿਆ।
ਹੂੰ। ਹੂੰ। ਹੂੰ।
ਸੋ ਇਹ ਹੁਣ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਕੇਂਦਰ ਸਰਕਾਰ ਨੇ ਵੀ ਇਹੀ ਕਿਹਾ ਸੀਗਾ ਕਿ ਜਦੋਂ ਜਦੋਂ ਸਰਕਾਰ ਦੀ ਜਿਸ ਤਰ੍ਹਾਂ ਦੀ ਰਿਪੋਰਟ ਆਏਗੀ ਉਸ ਦੇ ਆਧਾਰ ਉਹਦੇ ਉਸ ਦੇ ਆਧਾਰ ਤੇ ਕੇਂਦਰ ਵੱਲੋਂ ਹੋਰ ਬਜਟ ਜਿਹੜਾ ਹੈ ਉਹ ਆਏਗਾ।
ਹੂੰ। ਹੂੰ। ਜੀ।
ਸੋ ਇੱਕ ਤਰ੍ਹਾਂ ਦੇ ਨਾਲ ਮੁੱਖ ਮੰਤਰੀ ਨੇ ਇੱਕ ਮਹੀਨੇ ਦਾ ਇੱਕ ਟਾਰਗੇਟ ਮਿੱਥਿਆ ਕਿ ਇੱਕ ਮਹੀਨੇ ਦੇ ਵਿੱਚ ਪੂਰਾ ਗਦਾਵਰੀ ਕਰਕੇ ਅਨੁਮਾਨ ਪੂਰਾ ਜਿਹੜਾ ਹੈ ਉਸ ਦਾ ਪੂਰਾ ਇੱਕ ਅਨੁਮਾਨ ਲੱਗ ਜਾਏਗਾ ਤੇ ਉਹਦੀ ਉਹਦੀ ਜਿਹੜੀ ਰਿਪੋਰਟ ਹੈ ਉਹ ਸੈਂਟਰ ਨੂੰ ਵੀ ਭੇਜੀ ਜਾਏਗੀ ਤੇ ਪੰਜਾਬ ਸਰਕਾਰ ਨੇ ਜਿਹੜਾ ਮੁਆਵਜ਼ਾ ਦੇਣਾ ਹੈ ਉਹ ਉਸ ਕੰਮ ਨੂੰ ਨਿਪਟਾ ਲਿਆ ਜਾਏਗਾ।
ਹੂੰ ਜੀ ਜੀ। ਸਰ, ਪ੍ਰੈਸ ਕਾਨਫਰੰਸ ਦੇ ਵਿੱਚ ਸੀਐਮ ਮਾਨ ਆ ਜਿਹੜਾ ਸ਼ਬਦੀ ਹਮਲੇ ਕੀਤੇ ਗਏ ਨੇ ਅਕਾਲੀ ਦਲ ਦੇ ਉੱਤੇ ਵੀ, ਤੇ ਉਧਰ ਅਕਾਲੀ ਦਲ ਉੱਤੇ ਹਮਲੇ ਗਿਆਨੀ ਹਰਪ੍ਰੀਤ ਜੀ ਦੁਆਰਾ ਵੀ ਕੀਤੇ ਗਏ ਨੇ।
ਹੂੰ ਹੂੰ
ਗਿਆਨੀ ਜੀ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਸੁਖਬੀਰ ਬਾਦਲ ਹੈ ਜਿਹੜਾ ਦੋ ਕਰੋੜ ਰੁਪਇਆ ਪਰ ਐਨੂਅਲੀ ਲੈਂਦਾ ਵੀ ਟੀ ਆਰ ਪੀ ਦਾ, ਉਹ ਗੁਰਬਾਣੀ ਵੇਚਣ ਦਾ ਵੀ ਉਹਨਾਂ ਤੇ ਆਰੋਪ ਲੱਗਿਆ। ਉਧਰ ਦੂਜੇ ਪਾਸੇ ਆਪਣੇ ਮਾਨ ਸਾਹਿਬ ਨੇ ਵੀ ਕਿਹਾ ਵੀ ਜੋ ਵੀ ਹੜ੍ਹਾਂ ਦੇ ਦੌਰਾਨ ਬਾਦਲ ਸਾਹਿਬ ਨੇ ਕੀਤਾ ਵੀ ਪੈਸੇ ਵੰਡੇ ਨੇ, ਉਹ ਵੀ ਸਿਰਫ ਟੀ ਆਰ ਪੀ ਲਈ ਸੀ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਆ ਦੇਖੋ, ਇਹ ਜਿਹੜੀ ਇਹ ਇਹ ਜਿਹੜੀ ਬਿਆਨਬਾਜ਼ੀ ਹੈ, ਇਹ ਜੋ ਪਿਛਲੇ ਕੁਝ ਦਿਨਾਂ ਤੋਂ ਸਿਆਸੀ ਪਾਰਟੀਆਂ ਦੇ ਵਿੱਚ ਘਮਾਸਾਨ ਮਚਿਆ ਹੋਇਆ ਉਸ ਦਾ ਹੀ ਪਾਰਟ ਹੈ।
ਜੀ
ਸੋ ਅਕਾਲੀ ਦਲ ਵੱਲੋਂ ਇਸ ਤਰ੍ਹਾਂ ਦੇ ਜਿਹੜਾ ਹੈ ਫੀਲਡ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਘੁੰਮ ਰਹੇ ਨੇ, ਉਹ ਕਈ ਜਗ੍ਹਾ ਉਹਨਾਂ ਦੀਆਂ ਤਸਵੀਰਾਂ ਵੀਡੀਓ ਆਈਆਂ ਕਿ ਉਹ ਲੋਕਾਂ ਨੂੰ ਕੈਸ਼ ਜਿਹੜੇ ਨੇ ਉਹ ਪੈਸੇ ਦੇ ਰਹੇ ਨੇ।
ਹੂੰ ਜੀ ਜੀ ਹੂੰ
ਸੋ ਉਸ ਦੇ ਉੱਤੇ ਉਹਨਾਂ ਨੇ ਟਿੱਪਣੀ ਕੀਤੀ ਕਿ ਇਹ ਪੈਸੇ ਲੋਕਾਂ ਦੇ ਹੀ ਨੇ।
ਹੂੰ
ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਅਕਾਲ ਤਖਤ ਦੇ ਜਥੇਦਾਰ ਰਹੇ ਨੇ, ਅੱਜ ਕੱਲ੍ਹ ਉਹ ਨਰੋਲ ਹੁਣ ਸਿਆਸੀ ਆਗੂ ਬਣ ਗਏ ਨੇ, ਅਕਾਲੀ ਦਲ ਦੀ ਇੱਕ ਨੁਮਾਇੰਦਗੀ ਕਰਦੇ ਨੇ।
ਹੂੰ
ਸੋ ਉਹਨਾਂ ਨੂੰ ਇਹ ਸਵਾਲ ਪੁੱਛਿਆ ਗਿਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਇਸ ਤਰ੍ਹਾਂ ਜਿਹੜੇ ਕੈਸ਼ ਵੰਡਦੇ ਆ, ਤੇ ਉਸ ਦੇ ਜਵਾਬ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਸੁਖਬੀਰ ਬਾਦਲ ਜਿਹੜੇ ਨੇ ਉਹ ਪੈਸਾ ਜਿਹੜਾ ਹੈ ਉਹ ਸੰਗਤਾਂ ਦਾ ਹੀ ਪੈਸਾ ਹੈ, ਉਹ ਤਾਂ ਸ਼੍ਰੋਮਣੀ ਕਮੇਟੀ ਨੂੰ ਵੀ ਨਹੀਂ ਬਖਸ਼ਦੇ।
ਹੂੰ ਜੀ ਹੂੰ ਬਿਲਕੁਲ।
ਸੋ ਇਹ ਇੱਕ ਵੱਡਾ ਐਕਚੁਅਲੀ ਕੰਟਰੋਵਰਸੀ ਪੁਰਾਣ ਕਾਫੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਹੈ ਕਿ ਇਹ ਐਕਚੁਅਲੀ ਜਿਹੜਾ ਦਰਬਾਰ ਸਾਹਿਬ ਤੋਂ ਗੁਰਬਾਣੀ ਦਾ ਪ੍ਰਸਾਰਣ ਹੁੰਦਾ ਉਸ ਦੇ ਰਾਈਟਸ ਜਿਹੜੇ ਆ ਉਹ ਪੀਟੀਸੀ ਕੋਲ ਹੈ।
ਹੂੰ ਹੂੰ ਬਿਲਕੁਲ
ਪੀਟੀਸੀ ਜਿਹੜਾ ਹੈ ਉਹ ਪ੍ਰਕਾਸ਼ ਉਹ ਬਾਦਲ ਪਰਿਵਾਰ ਦੀ ਪ੍ਰਾਪਰਟੀ ਹੈ।
ਜੀ।
ਸੋ ਇਹ ਕਹਿਣਾ ਕਿ ਅਸੀਂ ਪੈਸੇ ਤਾਂ ਦੇ ਰਹੇ ਹਾਂ ਜੀ ਗੁਰਬਾਣੀ ਪ੍ਰਸਾਰਣ ਦੇ, ਪਰ ਤੁਸੀਂ ਇਹ ਵੀ ਲਿਖਿਆ ਹੋਇਆ ਕਿ ਇਹ ਸਾਡਾ ਕੰਟੈਂਟ ਹੈ ਜੀ, ਕਾਪੀਰਾਈਟ ਕੰਟੈਂਟ ਹੈ।
ਹੂੰ ਹੂੰ ਹੂੰ
ਤੋ ਸੋ ਜੇ ਗੁਰਬਾਣੀ ਚੱਲ ਰਹੀ ਹੈ ਤੇ ਗੁਰਬਾਣੀ ਦੇ ਨਾਲ ਲੋਕ ਜੁੜੇ ਹੋਏ ਨੇ, ਉਹਦੀ ਟੀ ਆਰ ਪੀ ਵੀ ਮਿਲਦੀ ਹੈ, ਉਹਦੇ ਨਾਲ ਬਿਜ਼ਨਸ ਵੀ ਤੁਹਾਨੂੰ ਮਿਲਦਾ ਹੈ।
ਹੂੰ ਬਿਲਕੁਲ ਜੀ।
ਹਾਂਜੀ, ਸੋ ਜਦੋਂ ਤੁਸੀਂ ਹੋਰ ਕਿਸੇ ਟੀ ਵੀ ਚੈਨਲ ਤੇ ਚੱਲਣ ਹੀ ਨਹੀਂ ਦੇਣੀ, ਜੇ ਗੁਰਬਾਣੀ ਹੋਰ ਟੀ ਵੀ ਚੈਨਲਾਂ ਤੇ ਚੱਲੇ ਤਾਂ ਜਿਹੜੀ ਪੀਟੀਸੀ ਨੂੰ ਉਹ ਜਿਹੜੀ ਹੈ ਮਾਈਲੇਜ ਨਹੀਂ ਮਿਲੇਗੀ।
ਹੂੰ ਹੂੰ
ਇੱਕ ਜਿਹੜੀ ਚੰਡੀਗੜ੍ਹ ਦੇ ਵਿੱਚ ਇੱਕ ਕੇਂਦਰੀ ਸਿੱਖ ਸਭਾ ਹੈਗੀ ਹੈ, ਹਾਂਜੀ, ਸਿੰਘ ਸਭਾ ਅਠਾਈ ਦੇ ਵਿੱਚ ਉਹਨਾਂ ਦਾ ਆਫਿਸ ਹੈ।
ਜੀ ਹੂੰ
ਉਹਨਾਂ ਵੱਲੋਂ ਉੱਥੇ ਸਿੱਖ ਵਿਦਵਾਨਾਂ ਦੀ ਇੱਕ ਕਮੇਟੀ ਬਣਾਈ ਗਈ ਸੀ।
ਹੂੰ
ਉਹਨਾਂ ਨੇ ਇਸ ਇਸ਼ੂ ਦੇ ਉੱਤੇ ਇੱਕ ਵਿਸਥਾਰਿਤ ਰਿਪੋਰਟ ਜਿਹੜੀ ਹੈ ਉਹ ਤਿਆਰ ਕੀਤੀ ਸੀ।
ਹੂੰ
ਉਹਦੇ ਵਿੱਚ ਜਸਪਾਲ ਸਿੰਘ ਸਿੱਧੂ ਜਿਹੜੇ ਬੜੇ ਸੀਨੀਅਰ ਰਿਪੋਰਟਰ ਨੇ, ਉਹ ਸ਼ਾਮਲ ਸੀਗੇ, ਤੇ ਅਜੇਪਾਲ ਸਿੰਘ ਜਿਹੜੇ ਅੱਜ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਦੀ ਪਾਰਟੀ ਦੇ ਵਿੱਚ ਕੰਮ ਕਰ ਰਹੇ ਆ, ਉਹ ਉਹ ਵੀ ਉਸ ਕਮੇਟੀ ਦੇ ਵਿੱਚ ਸ਼ਾਮਲ ਸੀਗੇ।
ਜੀ। ਜੀ। ਹੂੰ। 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 ਜੀ।
ਹੋਰ ਇਸ ਤਰ੍ਹਾਂ ਕਈ ਜਿਹੜੇ ਲੋਕ ਸੀਗੇ, ਸੀਨੀਅਰ ਲੋਕ ਉਸ ਕਮੇਟੀ ਦੇ ਵਿੱਚ ਸ਼ਾਮਲ ਸੀਗੇ, ਤੇ ਉਹਨਾਂ ਨੇ ਪ੍ਰੋਪਰ ਡਾਕੂਮੈਂਟ ਲੈ ਕੇ ਇਹ ਸਾਬਤ ਕੀਤਾ ਕਿ ਕਿਸ ਤਰ੍ਹਾਂ ਗੁਰਬਾਣੀ ਨੂੰ ਪੀਟੀਸੀ ਨੇ ਔਰ ਬਾਦਲ ਪਰਿਵਾਰ ਨੇ ਯੂਜ਼ ਕੀਤਾ ਹੈ ਆਪਣੇ ਬਿਜ਼ਨਸ ਪਰਪਸ ਵਾਸਤੇ।
ਹੂੰ। ਹੂੰ। ਜੀ।
ਸੋ ਇਸ ਕਰਕੇ ਇਹ ਸਾਰੇ ਜਿਹੜੇ ਦੋਸ਼ ਹੈ ਉਹ ਲੱਗਦੇ ਆ।
ਹੂੰ ਸਰ, ਤੁਹਾਨੂੰ ਕੀ ਲੱਗਦਾ ਵੀ ਇੱਕ ਪਾਸੇ ਤਾਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਦੂਜੇ ਪਾਸੇ ਚਾਹੇ ਮੌਜੂਦਾ ਸਰਕਾਰ ਹੈ ਪੰਜਾਬ ਦੀ ਤੇ ਵੱਖ-ਵੱਖ ਵਿਰੋਧੀ ਪਾਰਟੀਆਂ ਨੇ ਆਪਸ ਦੇ ਵਿੱਚ ਹੀ ਲੜਨ ਲੱਗੀਆਂ ਹੋਈਆਂ ਨੇ, ਇਸ ਦੇ ਕੀ ਮਾਰੂ ਨਤੀਜੇ ਨਿਕਲਣਗੇ?
ਹੂੰ ਹੂੰ ਮਾਰੂ ਨਤੀਜੇ ਤਾਂ ਇਸ ਤੋਂ ਵੱਧ ਮਾਰੂ ਹੋਰ ਹੁਣ ਕੀ ਹੋਣਗੇ, ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚੋਂ ਪੰਜਾਬ ਲੰਘ ਰਿਹਾ, ਅੱਧਾ ਪੰਜਾਬ ਜਿਹੜਾ ਹੈ ਉਸ ਦਾ ਉਜਾੜਾ ਹੋ ਗਿਆ, ਮਾਝਾ ਤਾਂ ਬਿਲਕੁਲ ਹੀ ਜਿਹੜਾ ਤਬਾਹ ਹੋ ਗਿਆ ਹੈ ਨਾ।
ਹੂੰ। ਹੂੰ। ਜੀ। ਹੂੰ। ਬਿਲਕੁਲ।
ਆਪਣੀ ਜਿਹੜੀ ਸਰਹੱਦੀ ਬੈਲਟ ਹੈ, ਸਰਹੱਦੀ ਬੈਲਟ ਦੇ ਵਿੱਚ ਵੈਸੇ ਹੀ ਜਿਹੜੇ ਡਿਵੈਲਪਮੈਂਟ ਦੇ ਮੌਕੇ ਘੱਟ ਹੁੰਦੇ ਆ, ਉੱਥੇ ਜਿਹੜੇ ਲੋਕ ਨੇ ਪੂਰੀ ਤਰ੍ਹਾਂ ਖੇਤੀ 'ਤੇ ਨਿਰਭਰ ਕਰਦੇ ਨੇ, ਉਹਨਾਂ ਦੀ ਖੇਤੀ ਦਾ ਇਸ ਤਰ੍ਹਾਂ ਤਬਾਹ ਹੋਣਾ, ਇਸ ਤੋਂ ਵੱਧ ਵੱਡਾ ਦੁਖਾਂਤ ਕੀ ਹੋ ਸਕਦਾ।
ਬਿਲਕੁਲ। ਹੂੰ। ਹੂੰ।
ਸੋ ਪਾਰਟੀਆਂ ਨੂੰ ਥੋੜ੍ਹੀ ਜਿਹੀ ਜਿਹੜੀ ਹੈ ਨਾ ਸ਼ਰਮ ਹਯਾ ਕਰ ਲੈਣੀ ਚਾਹੀਦੀ ਹੈ।
ਜੀ ਬਿਲਕੁਲ।
ਉਹਨਾਂ ਨੂੰ ਆਪਣੇ ਸਿਆਸੀ ਹਿੱਤਾਂ ਨੂੰ ਥੋੜ੍ਹਾ ਜਿਹਾ ਪੌਜ਼ ਦੇ ਕੇ ਪੰਜਾਬ ਦੇ ਲੋਕਾਂ ਬਾਰੇ ਸੋਚਣਾ ਚਾਹੀਦਾ।
ਹੂੰ।
ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੀਆਂ ਪਾਰਟੀਆਂ ਕੁਝ ਨਹੀਂ ਕਰ ਰਹੀਆਂ, ਹਰ ਕੋਈ ਆਪਣੇ ਹਿਸਾਬ ਨਾਲ ਕਰ ਰਿਹਾ, ਪਰ ਜਿਸ ਤਰ੍ਹਾਂ ਦੀ ਪੋਲਿਟਿਕਸ ਹੋ ਰਹੀ ਹੈ ਉਹ ਥੋੜ੍ਹੀ ਜਿਹੀ ਨਿਰਾਸ਼ ਕਰਨ ਵਾਲੀ
ਜੀ। ਹੂੰ। ਅੱਛਾ ਲਾਲੀ ਜੀ, ਅੱਜ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਬਾਰਾਂ ਹਜ਼ਾਰ ਕਰੋੜ ਦਾ ਜਿਹੜਾ ਹਿਸਾਬ ਕਿਤਾਬ ਵੀ ਦਿੱਤਾ ਵੀ ਕਿੰਨੇ ਪੈਸੇ ਸਾਨੂੰ ਕਦੋਂ ਕਦੋਂ ਮਿਲੇ, ਤੁਸੀਂ ਉਹ ਵੀ ਸਾਡੇ ਦਰਸ਼ਕਾਂ ਨੂੰ ਬਿਆਨ ਕਰੋ।
ਹੈ। ਜਿਹੜਾ ਪਿਛਲੇ ਜਦੋਂ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦਾ ਦੌਰਾ ਕਰਕੇ ਗਏ ਨੇ, ਉਦੋਂ ਤੋਂ ਜਿਹੜੀ ਕੰਟਰੋਵਰਸੀ ਛਿੜੀ ਹੋਈ ਹੈ ਕਿ ਐਸ ਡੀ ਆਰ ਐਫ ਦਾ ਬਾਰਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਦੇ ਖਾਤੇ 'ਚ ਬੋਲਦਾ, ਉਹ ਕੇਂਦਰ ਸਰਕਾਰ ਜਾਂ ਬੀਜੇਪੀ ਜਾਂ ਹੋਰ ਪਾਰਟੀਆਂ ਜਿਹੜੀਆਂ ਨੇ ਉਹ ਉਸ ਦਾ ਹਿਸਾਬ ਮੰਗ ਰਹੀਆਂ, ਔਰ ਆਮ ਆਦਮੀ ਪਾਰਟੀ ਦਾ ਕਹਿਣਾ ਕਿ ਇਹ ਫੰਡ ਜਿਹੜਾ ਹੈ ਉਹ ਸਾਡੇ ਖਾਤੇ 'ਚ ਜ਼ਰੂਰ ਬੋਲਦਾ ਪਰ ਖਜ਼ਾਨੇ 'ਚ ਨਹੀਂ ਹੈ।
ਹੂੰ। ਹੂੰ। ਜੀ। ਹੂੰ। ਨਹੀਂ ਹੈ, ਬਿਲਕੁਲ।
ਸੋ ਅੱਜ ਇਸ ਸਵਾਲ ਨੂੰ ਵੀ ਮੁੱਖ ਮੰਤਰੀ ਨੇ ਟੈਕਲ ਕੀਤਾ। ਉਹਨਾਂ ਨੇ ਕਿਹਾ ਕਿ ਬਹੁਤ ਸਾਰਾ ਪੈਸਾ ਜਿਹੜਾ ਹੈ ਉਹ ਅਕਾਲੀ ਅਕਾਲੀ ਬੀਜੇਪੀ ਦੀ ਸਰਕਾਰ, ਫਿਰ ਕਾਂਗਰਸ ਦੀਆਂ ਸਰਕਾਰਾਂ, ਉਹਦੇ ਵਿੱਚ ਇਹ ਪੈਸਾ ਆਇਆ ਸੀ, ਔਰ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਦੋਂ ਤੋਂ ਦੋ ਬਾਈ ਤੇਈ ਦੇ ਵਿੱਚ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਦੋ ਸੌ ਅੱਠ ਕਰੋੜ ਰੁਪਈਏ ਜਿਹੜੇ ਉਹ
ਹੂੰ। ਜੀ। ਹੂੰ।
ਹੂੰ ਜੀ ਹੂੰ
ਪੰਜਾਬ ਨੂੰ ਇਸ ਫੰਡ ਰਾਹੀਂ ਆਏ ਸੀਗੇ, ਜਿਹਦੇ ਵਿੱਚੋਂ ਇਕਾਹਠ ਕਰੋੜ ਰੁਪਏ ਜਿਹੜੇ ਆ ਉਸ ਸਾਲ ਖਰਚੇ ਗਏ।
ਹੂੰ
ਇਸੇ ਤਰ੍ਹਾਂ ਤੇਈ ਚੌਵੀ ਦੇ ਵਿੱਚ ਛੇ ਸੌ ਪੰਤਾਲੀ ਕਰੋੜ ਰੁਪਏ ਆਏ ਸੀਗੇ ਤੇ ਉਹਦੇ ਵਿੱਚੋਂ ਦੋ ਸੌ ਸੌਰੀ ਚਾਰ ਸੌ ਇੱਕੀ ਕਰੋੜ ਰੁਪਏ ਖਰਚ ਕੀਤੇ ਗਏ।
ਬਿਲਕੁਲ ਖਰਚ ਕੀਤੇ ਗਏ।
ਚੌਵੀ ਪੱਚੀ ਦੇ ਵਿੱਚ ਚਾਰ ਸੌ ਅਠਾਸੀ ਕਰੋੜ ਰੁਪਏ ਆਏ, ਸਤਾਈ ਜਿਹੜੇ ਹੈ ਕਰੋੜ ਰੁਪਏ ਖਰਚੇ ਗਏ ਹੈ।
ਹੂੰ ਹੂੰ
ਇਸੇ ਤਰ੍ਹਾਂ ਪੱਚੀ ਛੱਬੀ ਦੇ ਵਿੱਚ ਦੋ ਸੌ ਇਕਤਾਲੀ ਕਰੋੜ ਰੁਪਏ ਆਏ ਸੀਗੇ ਤੇ ਇੱਕ ਸੌ ਚਾਲੀ ਕਰੋੜ ਰੁਪਏ ਖਰਚੇ ਗਏ ਹੈ।
ਹੂੰ ਜੀ
ਸੋ ਟੋਟਲ ਉਹਨਾਂ ਨੇ ਕਿਹਾ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਨੇ ਸੱਤਾ ਸੰਭਾਲੀ ਹੈ, ਐਸ ਡੀ ਆਰ ਐਫ ਦੇ ਵਿੱਚ ਕੇਂਦਰ ਤੋਂ ਪੰਦਰਾਂ ਸੌ ਬਿਆਸੀ ਕਰੋੜ ਰੁਪਈਆ ਜਿਹੜਾ ਹੈ ਉਹ ਆਇਆ, ਜਿਸ ਦੇ ਵਿੱਚੋਂ ਛੇ ਸੌ ਉਣੰਜਾ ਕਰੋੜ ਰੁਪਈਆ ਖਰਚ ਕੀਤਾ ਕੀਤਾ ਜਾ ਚੁੱਕਿਆ, ਜਿਹੜਾ ਕਿ ਜਿਵੇਂ ਤੇਈ ਚੌਵੀ ਦੇ ਵਿੱਚ ਹੜ੍ਹ ਆਇਆ ਸੀ ਜਾਂ ਪਿਛਲੇ ਸਮੇਂ ਦੇ ਦੌਰਾਨ ਕਿਤੇ ਢਾਹ ਲੱਗ ਗਈ, ਕੋਈ ਸੜਕ ਟੁੱਟ ਗਈ, ਕੋਈ ਉਹ ਹੋ ਗਿਆ, ਉਸ ਤਰ੍ਹਾਂ ਜਿਹੜਾ ਹੈ ਇਹ ਖਰਚਾ ਹੋਇਆ।
ਹੂੰ ਹੂੰ ਜੀ ਜੀ ਹੂੰ ਬਿਲਕੁਲ ਸੜਕਾਂ ਦੀ ਕੰਸਟਰਕਸ਼ਨ ਜੀ। ਹੂੰ ਹੂੰ
ਸੋ ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਇਸ ਦਾਅਵੇ ਨੂੰ ਬਿਲਕੁਲ ਕੋਰਾ ਕਰਾਰ, ਝੂਠਾ ਕਰਾਰ ਦਿੱਤਾ ਕਿ ਜਿਹੜਾ ਹੈ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਸਰਕਾਰ ਕੋਲ ਪਿਆ ਹੈ।
ਹੂੰ ਜੀ
ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਪੈਸਾ ਸੀਗਾ ਉਹ ਪੰਦਰਾਂ ਸੌ ਬਿਆਸੀ ਪੰਦਰਾਂ ਸੌ ਬਿਆਸੀ ਕਰੋੜ ਰੁਪਈਆ ਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਆਇਆ ਤੇ ਇਸ ਦੇ ਵਿੱਚੋਂ ਛੇ ਸੌ ਉਣੰਜਾ ਕਰੋੜ ਰੁਪਈਏ ਦਾ ਖਰਚ ਕੀਤਾ ਜਾ ਚੁੱਕਾ ਹੈ।
ਕਰੋੜ ਰੁਪਇਆ ਬਣਦਾ। ਹੂੰ
ਜੀ
ਜੀ ਸਰ, ਮਾਨ ਸਾਹਿਬ ਦੇ ਇਸ ਬਿਆਨ ਤੋਂ, ਇਸ ਹਿਸਾਬ ਤੋਂ ਤੁਹਾਨੂੰ ਲੱਗਦਾ ਵੀ ਵਿਰੋਧੀ ਪਾਰਟੀਆਂ ਜਿਹੜੀਆਂ ਤੰਜ ਕੱਸ ਰਹੀਆਂ ਸੀ, ਬਿਆਨਬਾਜ਼ੀ ਕਰ ਰਹੀਆਂ ਸੀ, ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਹੈ?
ਨਹੀਂ, ਤੁਹਾਨੂੰ ਇਸ ਤਰ੍ਹਾਂ ਦਾ ਸ਼ਬਦ ਤਾਂ ਨਹੀਂ ਯੂਜ਼ ਕਰਨਾ ਚਾਹੀਦਾ।
ਹੂੰ
ਪੋਲਿਟਿਕਸ ਦੇ ਵਿੱਚ ਥੋੜ੍ਹੇ ਜਿਹੇ ਸੌਫਟ ਸ਼ਬਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ।
ਜੀ
ਮੈਨੂੰ ਲੱਗਦਾ ਕਿ ਮੁੱਖ ਮੰਤਰੀ ਨੇ ਜਿਹੜਾ ਹਿਸਾਬ ਦੇ ਦਿੱਤਾ ਨਾ, ਜਦੋਂ ਅੰਕੜਿਆਂ ਦੇ ਉੱਤੇ ਡਿਬੇਟ ਹੋਵੇ ਤੇ ਉਹ ਅੰਕੜਿਆਂ ਦੀ ਫਿਰ ਇੰਟਰਪ੍ਰੀਟੇਸ਼ਨ ਜਿਹੜੀ ਹੈ ਨਾ ਆਪਣੇ ਆਪਣੇ ਤਰੀਕੇ ਨਾਲ ਹਰ ਕੋਈ ਕਰਦਾ।
ਹੂੰ ਹੂੰ
ਸੋ ਮੁੱਖ ਮੰਤਰੀ ਨੇ ਇਹਦੀ ਇੰਟਰਪ੍ਰੀਟੇਸ਼ਨ ਆਮ ਆਦਮੀ ਪਾਰਟੀ ਦੇ ਹਿਸਾਬ ਦੇ ਨਾਲ ਕਰ ਦਿੱਤੀ ਹੈ।
ਜੀ ਜੀ
ਸੋ ਇਹ ਹੁਣ ਡਿਬੇਟ ਨੂੰ ਹੋਰ ਅੱਗੇ ਲੈ ਕੇ ਜਾਏਗੀ, ਕਿਉਂਕਿ ਉਹਨਾਂ ਨੂੰ ਇਹ ਤਾਂ ਗੱਲ ਦਾ ਜਵਾਬ ਦੇਣਾ ਪਏਗਾ ਨਾ ਕਿ ਇਹ ਨਹੀਂ ਕਹਿ ਸਕਦੇ ਕਿ ਜੀ ਇਹ ਅਕਾਲੀ ਸਰਕਾਰ ਦੇ ਟਾਈਮ 'ਚ ਆਇਆ ਸੀ ਜਾਂ ਇਹ ਕਾਂਗਰਸ ਸਰਕਾਰ ਦੇ ਟਾਈਮ 'ਚ ਆਇਆ ਸੀ।
ਹੂੰ ਹੂੰ ਜੀ
ਇਹ ਇਸ ਵੇਲੇ ਸਰਕਾਰ ਪਿਛਲੇ ਤਿੰਨ ਸਾਲ ਤੋਂ ਉਹਨਾਂ ਦੀ ਹੈ ਤੇ ਇਹ ਇੱਕ ਵੱਡੀ ਅਮਾਉਂਟ ਹੈ ਬਾਰਾਂ ਹਜ਼ਾਰ ਕਰੋੜ।
ਹੂੰ ਬਿਲਕੁਲ।
ਸੋ ਇਸ ਦਾ ਹਿਸਾਬ ਤਾਂ ਦੇਣਾ ਪਏਗਾ ਨਾ।
ਹੂੰ ਬਿਲਕੁਲ
ਜੇ ਚੰਗਾ ਹੁੰਦਾ ਜੇ ਮੁੱਖ ਮੰਤਰੀ ਆਪਣੇ ਆਪਣੇ ਦੇ ਇਹ ਇਹ ਡਾਟਾ ਪੇਸ਼ ਕਰਨ ਦੇ ਨਾਲ ਨਾਲ ਇਹ ਦੱਸ ਦਿੰਦੇ ਕਿ ਕਾਂਗਰਸ ਦੇ ਰਾਜ ਦੇ ਵਿੱਚ ਇੰਨਾ ਪੈਸਾ ਆਇਆ ਸੀ, ਕਿੱਥੇ ਉਹਨਾਂ ਨੇ ਖਰਚਿਆ, ਅਕਾਲੀ ਬੀਜੇਪੀ ਦੀ ਸਰਕਾਰ ਦੇ ਵਿੱਚ ਕਿੰਨਾ ਪੈਸਾ ਆਇਆ ਸੀ, ਉਹਨਾਂ ਨੇ ਉਹ ਪੈਸਾ ਕਿੱਥੇ ਖਰਚਿਆ ਸੀ।
ਹੂੰ ਹੂੰ ਜੀ ਇਨਕੁਆਰੀ ਬਿਠਾ ਸਕਦੇ ਸੀ।
ਉਹ ਨਹੀਂ ਨਹੀਂ ਉਹਨਾਂ ਕੋਲ ਡਾਟਾ ਹੋਏਗਾ ਕਿ ਜੇ ਇੰਨਾ ਪੈਸਾ ਆਇਆ ਸੀ।
ਹੂੰ
ਜੇ ਮੁੱਖ ਮੰਤਰੀ ਆਪਣੇ ਟਾਈਮ ਦਾ ਕੱਢ ਸਕਦੇ ਨੇ ਤਾਂ ਦੂਜਾ ਵੀ ਤਾਂ ਨਿਕਲ ਸਕਦਾ ਸੀ।
ਹੂੰ ਬਿਲਕੁਲ।
ਸੋ ਇੱਥੇ ਇਹ ਇਹ ਸਵਾਲ ਇਹ ਇਸ ਤੋਂ ਮੈਨੂੰ ਲੱਗਦਾ ਕਿ ਇਹ ਜਿਹੜੀ ਇੰਟਰਪ੍ਰੀਟੇਸ਼ਨ ਹੈ ਜਾਂ ਇਹ ਜਿਹੜਾ ਸਪਸ਼ਟੀਕਰਨ ਹੈ ਇਹ ਕਾਫੀ ਨਹੀਂ ਹੈ, ਇਹਦੇ ਤੇ ਹਜੇ ਡਿਬੇਟ ਹੋਰ ਭਖੇਗੀ।
ਹੂੰ ਜੀ ਨਾਲ ਹੀ ਅਸੀਂ ਗੱਲ ਕਰਾਂਗੇ ਪੰਜਾਬ ਦੇ ਅਜਿਹੇ ਮੁੱਦੇ ਤੇ ਜੋ ਕਿ ਪ੍ਰਵਾਸੀ ਭਾਈਚਾਰੇ ਨਾਲ ਸੰਬੰਧਿਤ ਹੈ।
ਜੀ
ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਸਾਲ ਦੇ ਬੱਚੇ ਮੁੰਡੇ ਨਾਲ ਰੇਪ ਕੀਤਾ ਗਿਆ ਤੇ ਰੇਪ ਇੰਨਾ ਬਰੂਟਲ ਸੀ ਕਿ ਉਹ ਉਸ ਦੇ ਗੁਪਤ ਅੰਗ ਦੇ ਵਿੱਚ ਰੋਡ ਪਾਈ ਗਈ ਤੇ ਉਸ ਦਾ ਗਲਾ ਘੋਟ ਕੇ ਹੱਤਿਆ ਕਰ ਦਿੱਤੀ ਗਈ। ਪੰਜਾਬ ਦੇ ਵਿੱਚ ਵੱਧ ਰਹੇ ਪ੍ਰਵਾਸੀਆਂ ਦਾ ਅਪਰਾਧ, ਇਸ ਨੂੰ ਲੈ ਕੇ ਅਸੀਂ ਲਾਲੀ ਜੀ ਤੋਂ ਜਾਣਨਾ ਚਾਹਾਂਗੇ। ਸਰ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਪਹਿਲਾਂ ਵੀ ਇਹੋ ਜਿਹੀਆਂ ਘਟਨਾਵਾਂ ਪ੍ਰਵਾਸੀਆਂ ਨੂੰ ਲੈ ਕੇ ਵਾਪਰ ਚੁੱਕੀਆਂ ਨੇ।
ਹਾਂ, ਦੇਖੋ, ਗੱਲ ਇਹ ਹੈ ਕਿ ਪਹਿਲੀ ਤਾਂ ਗੱਲ ਕ੍ਰਾਈਮ ਦੀ ਹੈ।
ਹੂੰ
ਕ੍ਰਾਈਮ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਇੱਕ ਬਹੁਤ ਘਿਨਾਉਣਾ ਅਪਰਾਧ ਹੈ ਇਹ, ਜਿਹਦੀ ਜਿੰਨੀ ਨਿੰਦਾ ਕੀਤੀ ਜਾਏ ਘੱਟ ਹੈ।
ਹੂੰ ਬਿਲਕੁਲ।
ਆ ਪਰ ਇਸ ਨੂੰ ਇਕੱਲਾ ਪ੍ਰਵਾਸੀਆਂ ਨਾਲ ਜੋੜਨਾ ਮੈਨੂੰ ਲੱਗਦਾ ਕਿ ਉਹ ਜਾਇਜ਼ ਨਹੀਂ ਹੈ।
ਹੂੰ
ਇਹ ਇੱਕ ਸਮਾਜ ਦੀ ਇੱਕ ਬਿਰਤੀ ਹੈ, ਖਾਸ ਤਰ੍ਹਾਂ ਦੀ ਬਿਰਤੀ ਹੈ, ਤੇ ਉਹਦੇ ਵਿੱਚ ਦੋਸ਼ੀ ਕੋਈ ਵੀ ਹੋਵੇ, ਚਾਹੇ ਉਹ ਆਮ ਬੰਦਾ ਹੋਵੇ, ਚਾਹੇ ਉਹ ਪੰਜਾਬੀ ਹੋਵੇ ਜਾਂ ਕੋਈ ਬਾਹਰੋਂ ਬੰਦਾ ਆਇਆ ਹੋਵੇ, ਕਿਉਂਕਿ ਇਹ ਇੰਨਾ ਘਿਨਾਉਣਾ ਅਪਰਾਧ ਹੈ ਕਿ ਇਸ ਤਰ੍ਹਾਂ ਦੇ ਜਿਹੜਾ ਅਪਰਾਧ ਹੈ ਉਸ ਨੂੰ ਜਿਹੜੀ ਹੈ ਇੱਕ ਕਹਿੰਦੇ ਨਾ ਕਿ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ ਜੀ ਹੂੰ ਹੂੰ ਹੂੰ
ਸੋ ਪੰਜਾਬ ਦੇ ਵਿੱਚ ਜਿਹੜੀ ਪੋਲਿਟਿਕਸ ਜਿਸ ਤਰ੍ਹਾਂ ਦਾ ਦੇ ਹਾਲਾਤ ਚੱਲ ਰਹੇ ਆ ਜਾਂ ਪੋਲਿਟਿਕਸ ਚੱਲ ਰਹੀ ਰਹੀ ਹੈ, ਪਿੱਛੇ ਪਿਛਲੇ ਸਮੇਂ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਹੁੰਦੀਆਂ ਰਹੀਆਂ, ਤੋਂ ਪ੍ਰਵਾਸੀਆਂ ਦੇ ਖਿਲਾਫ ਇੱਕ ਜਿਹੜਾ ਹੈ ਇੱਕ ਖਾ ਰਿਜ਼ੈਂਟਮੈਂਟ ਜਿਹੜੀ ਹੈ ਉਹ ਹੈਗੀ ਹੈ।
ਹੂੰ ਹੂੰ ਹੂੰ
ਸੋ ਜਦੋਂ ਵੀ ਕੋਈ ਘਟਨਾ ਵਾਪਰਦੀ ਹੈ, ਕਿਧਰੇ ਵੀ ਵਾਪਰਦੀ ਹੈ, ਤਾਂ ਫਿਰ ਉਹ ਉਹ ਬਾਰ-ਬਾਰ ਉੱਠਦੀ ਹੈ।
ਹੂੰ
ਪਿੱਛੇ ਤੁਸੀਂ ਮੋਹਾਲੀ ਦੇ ਵਿੱਚ ਦੇਖਿਆ ਹੋਵੇਗਾ ਕਿ ਮੋਹਾਲੀ ਦੇ ਵਿੱਚ ਇੱਕ ਮੁੰਡੇ ਦੀ ਡੈਥ ਹੋਈ, ਕਤਲ ਮਰਡਰ ਹੋਇਆ ਸੀਗਾ, ਉਦੋਂ ਵੀ ਇਹ ਘਟਨਾ ਕਾਫੀ ਹੋਈ ਸੀਗੀ।
ਜੀ ਹੂੰ ਜੀ ਹੂੰ
ਇਸੇ ਤਰ੍ਹਾਂ ਕਈ ਜਗ੍ਹਾ ਪੰਜਾਬ ਦੇ ਵਿੱਚ ਅਸੀਂ ਦੇਖਿਆ ਕਿ ਪੰਚਾਇਤਾਂ ਨੇ ਮਤੇ ਪਾਏ ਪਾਏ ਹੈ।
ਪਾਏ, ਬਿਲਕੁਲ।
ਐਕਚੁਅਲੀ ਪ੍ਰੋਬਲਮ ਨਾ ਪ੍ਰੋਬਲਮ ਹੈ ਪ੍ਰਵਾਸੀਆਂ ਦੇ ਦੀ ਜਿਹੜੀ ਇੱਥੇ ਆਮਦ ਹੈ ਉਹਦੀ ਨਜ਼ਰਸਾਨੀ ਦੀ ਜਾਂ ਉਹਨੂੰ ਰੈਗੂਲਰ ਕਰਨ ਦੀ, ਵੀ ਤੁਸੀਂ ਜੇ ਕੋਈ ਬੰਦਾ ਆਇਆ ਹੈ, ਉਹ ਬੰਦਾ ਕੌਣ ਹੈ, ਕਿੱਥੋਂ ਆਇਆ, ਉਹਦੀ ਜਿਹੜੀ ਇੱਕ ਪ੍ਰੋਪਰ ਪਛਾਣ ਕੀ ਹੈ, ਉਹ ਕਿੱਥੇ ਰਹਿ ਰਿਹਾ, ਕੀ ਕੰਮ ਕਰ ਰਿਹਾ, ਕਿਸ ਕੰਡੀਸ਼ਨ 'ਚ ਰਹਿ ਰਿਹਾ, ਇਹ ਸਾਰੀਆਂ ਚੀਜ਼ਾਂ ਤੈਅ ਹੋਣੀਆਂ ਚਾਹੀਦੀਆਂ।
ਹੂੰ ਹੂੰ ਜੀ ਹੂੰ ਬਿਲਕੁਲ।
ਹਾਂਜੀ, ਸੋ ਇਹ ਨਹੀਂ ਹੈ ਕਿ ਕੋਈ ਵੀ ਉੱਠ ਕੇ ਆ ਗਿਆ ਤੇ ਆ ਕੇ ਇੱਥੇ ਕ੍ਰਾਈਮ ਕਰਿਆ ਤੇ ਉਹ ਕ੍ਰਾਈਮ ਕਰਕੇ ਭੱਜੇ। ਸੋ ਇਸ ਜਦੋਂ ਸੋ ਇਸ ਕਰਕੇ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਤਾਂ ਫਿਰ ਗੁੱਸਾ ਲੋਕਾਂ ਦੇ ਵਿੱਚ ਉੱਠਣਾ ਜਾਇਜ਼ ਹੈ।
ਲਾਲੀ ਜੀ, ਇਸ ਦੇ ਪਿੱਛੇ ਹੂੰ
ਸੋ ਸਰਕਾਰ ਨੂੰ ਇਹਦੇ ਉੱਤੇ ਕੋਈ ਇਸ ਤਰ੍ਹਾਂ ਦਾ ਮੈਕੈਨਿਜ਼ਮ ਬਣਾਉਣਾ ਚਾਹੀਦਾ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਜਿਹੜੇ ਨੇ ਉਹ ਇੱਥੇ ਆਉਂਦੇ ਨੇ ਜਾਂ ਪ੍ਰਵਾਸੀ ਲੋਕ ਇੱਥੇ ਆਉਂਦੇ ਨੇ, ਉਹਨਾਂ ਦੇ ਉੱਤੇ ਕੋਈ ਨਿਯਮ ਬਣਨ, ਕੋਈ ਉਹਦਾ ਉਹਦਾ ਸਿਸਟਮ ਬਣੇ ਜਿਸ ਦੇ ਤਹਿਤ ਉਹ ਉਹਨਾਂ ਨੂੰ ਰੈਗੂਲਾਈਜ਼ ਕੀਤਾ ਜਾ ਸਕੇ।
ਹੂੰ ਤੁਹਾਨੂੰ ਨਹੀਂ ਲੱਗਦਾ ਇਸ ਦੇ ਪਿੱਛੇ ਪੋਲੀਟੀਕਲ ਮੋਟਿਵ ਹੋ ਸਕਦਾ, ਕਿਉਂਕਿ ਵੱਖ-ਵੱਖ ਪੋਲੀਟੀਕਲ ਪਾਰਟੀਆਂ ਉੱਤੇ ਇਲਜ਼ਾਮ ਲੱਗਦੇ ਰਹੇ ਨੇ ਵੀ ਪ੍ਰਵਾਸੀਆਂ ਦਾ ਪੰਜਾਬ ਦੇ ਵਿੱਚ ਵਸਾਅ ਕੀਤਾ ਜਾ ਰਿਹਾ, ਬਾਹਰਲੇ ਰਾਜਾਂ ਤੋਂ ਲਿਆ ਕੇ ਪੰਜਾਬ ਦੇ ਵਿੱਚ ਵਸਾਇਆ ਜਾ ਰਿਹਾ? ਤੇ ਦੂਜਾ ਨਾਲ ਹੀ ਮੈਂ ਇਹ ਜਾਣਨਾ ਚਾਹਾਂਗਾ ਵੀ ਕਿਉਂ ਨਹੀਂ ਉਹਨਾਂ ਦੇ ਆਧਾਰ ਕਾਰਡ ਇੱਥੇ ਦਾ ਨਹੀਂ ਹੋਣਾ ਚਾਹੀਦਾ ਤੁਹਾਡੇ ਅਕੋਰਡਿੰਗ? ਦੂਜਾ, ਸਕੂਲ ਦੇ ਵਿੱਚ ਐਜੂਕੇਸ਼ਨ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਠੀਕ ਹੈ, ਰਾਈਟ ਟੂ ਐਜੂਕੇਸ਼ਨ ਸਭ ਨੂੰ ਹੈ, ਪਰ ਪੰਜਾਬ ਦੇ ਵੱਖ-ਵੱਖ ਆਗੂ ਵਿਦਵਾਨ ਕਹਿ ਰਹੇ ਨੇ ਵੀ ਉਹਨਾਂ ਨੂੰ ਸਕੂਲਾਂ ਦੇ ਵਿੱਚ ਐਡਮਿਸ਼ਨ ਨਹੀਂ ਹੋਣੀ ਚਾਹੀਦੀ, ਉਹਨਾਂ ਦਾ ਆਧਾਰ ਕਾਰਡ ਇੱਥੋਂ ਦਾ ਨਹੀਂ ਹੋਣਾ ਚਾਹੀਦਾ ਤੇ ਉਹਨਾਂ ਨੂੰ ਪੰਜਾਬ ਦੇ ਪਿੰਡਾਂ ਤੋਂ ਸੀਮਿਤ ਕਰਕੇ ਇੱਕ ਵੱਖਰੇ ਖੇਤਰ 'ਚ ਰੱਖਿਆ ਜਾਣਾ ਚਾਹੀਦਾ, ਕਿਉਂਕਿ ਲੁਧਿਆਣੇ ਦੇ ਵਿੱਚ ਚਾਰ ਸਾਲ ਦੀ ਬੱਚੀ ਦਾ ਰੇਪ ਹੁੰਦਾ, ਉਹ ਵੀ ਪ੍ਰਵਾਸੀ ਵੱਲੋਂ ਕੀਤਾ ਜਾਂਦਾ ਹੈ। ਦੋ ਸਾਲ ਦੀ ਬੱਚੀ ਦਾ ਰੇਪ ਹੁੰਦਾ, ਉਹ ਵੀ ਪ੍ਰਵਾਸੀ ਵੱਲੋਂ ਕੀਤਾ ਜਾਂਦਾ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਵੀ ਇਹ ਘੱਟ ਕਰਨ ਦੀ ਜ਼ਰੂਰਤ ਹੈ?
ਗੁਰਪ੍ਰੀਤ, ਮੈਂ ਉਹੀ ਗੱਲ ਕਰ ਰਿਹਾ ਕਿ ਇਹਦੇ ਉੱਤੇ ਇੱਕ ਚੈੱਕ ਸਿਸਟਮ ਜਿਹੜਾ ਹੈ ਜ਼ਰੂਰ ਹੋਣਾ ਚਾਹੀਦਾ ਕਿ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਵੀ ਆ ਗਿਆ ਇੱਥੇ, ਉਹ ਕੋਈ ਵੀ ਆਇਆ, ਕ੍ਰਾਈਮ ਕੀਤਾ ਤੇ ਚਲਾ ਗਿਆ।
ਜੀ। ਹੂੰ ਹੂੰ
ਪਰ ਜਿਹੜੀ ਤੁਸੀਂ ਗੱਲ ਇਹ ਕਰ ਰਹੇ ਹੋ ਕਿ ਇੱਥੇ ਵਸਾਇਆ ਜਾ ਰਿਹਾ, ਪ੍ਰਵਾਸੀ ਆ ਰਹੇ ਹੈ,
ਹੂੰ
ਜੇ ਪ੍ਰਵਾਸੀ ਆ ਰਹੇ ਹੈ ਤਾਂ ਉਹ ਕੰਮ ਕਿਹਦਾ ਕਰਦੇ ਆ?
ਹੂੰ ਬਿਲਕੁਲ।
ਹਾਂਜੀ, ਤੁਸੀਂ ਜ਼ਿਮੀਂਦਾਰਾਂ ਦੇ ਮੁੰਡੇ, ਤੁਹਾਡੇ ਖੇ ਖੇਤਾਂ ਦਾ ਕੰਮ ਕੌਣ ਕਰਦਾ?
ਹੂੰ ਬਿਲਕੁਲ ਸਰ।
ਹਾਂਜੀ, ਇੱਕ ਦੂਜੀ ਸਾਡੀ ਜਿਹੜੀ ਪ੍ਰੋਬਲਮ ਹੈ ਨਾ, ਅਸੀਂ ਕਹਿੰਦੇ ਜੀ ਪ੍ਰਵਾਸੀ ਗੰਦ ਬਹੁਤ ਪਾਉਂਦੇ ਜੀ, ਇਹ ਕੰਮ ਕਰਨ ਵਾਲੇ ਬੰਦੇ ਗੰਦ ਬਹੁਤ ਪਾਉਂਦੇ ਜੀ।
ਹੂੰ ਹੂੰ ਹੂੰ
ਮੈਂ ਕਹਿੰਦਾ ਜੇ ਤੁਹਾਨੂੰ ਆਪਣੇ ਘਰ ਦੇ ਵਿੱਚ ਪਸ਼ੂਆਂ ਦਾ ਗੋਹਾ ਚੱਕਣ ਵਾਸਤੇ, ਸਫਾਈ ਕਰਨ ਵਾਸਤੇ ਬੰਦਾ ਚਾਹੀਦਾ ਪੰਜ ਸੌ ਰੁਪਏ ਵਾਲਾ,
ਹੂੰ ਬਿਲਕੁਲ।
ਤੁਸੀਂ ਦੋ ਹਜ਼ਾਰ ਦੋ ਦੋ ਹਜ਼ਾਰ ਰੁਪਈਏ ਦਾ ਜਿਹੜਾ ਲੈ ਲੇ, ਪੰਜ ਪੰਜ ਹਜ਼ਾਰ ਰੁਪਈਆ ਵੱਧ ਤੋਂ ਵੱਧ ਤੁਸੀਂ ਕਹਿੰਦੇ ਹੋ ਕਿ ਸਾਨੂੰ ਪੰਜ ਹਜ਼ਾਰ ਰੁਪਈਏ ਸਸਤਾ ਨੌਕਰ ਮਿਲ ਜੇ।
ਹੂੰ ਹੂੰ ਜੀ ਬਿਲਕੁਲ।
ਹਾਂਜੀ, ਤੇ ਤੁਸੀਂ ਇੱਕ ਪੰਜ ਹਜ਼ਾਰ ਦੇ ਪੰਜ ਹਜ਼ਾਰ ਦਾ ਜਿਹੜਾ ਨੌਕਰ ਰੱਖਿਆ, ਉਹਦੀਆਂ ਜਿਹੜੀਆਂ ਕੰਡੀਸ਼ਨ ਹੈ ਉਹ ਤਾਂ ਉਸੇ ਤਰ੍ਹਾਂ ਦੀਆਂ ਹੋਣਗੀਆਂ ਫਿਰ।
ਹੂੰ ਹੂੰ ਬਿਲਕੁਲ।
ਜੇ ਤੁਸੀਂ ਨੌਕਰ ਰੱਖਣਾ ਹੈ, ਤੁਸੀਂ ਐਕਸਪੈਕਟ ਕਰਦੇ ਹੋ ਮਿਨੀਮਮ ਜਿਹੜਾ ਵੇਜ ਹੈ, ਹਾਂਜੀ, ਪੰਜ ਸੌ ਰੁਪਏ ਦਿਹਾੜੀ ਦਾ ਵੇਜ ਹੈ, ਪੰਦਰਾਂ ਹਜ਼ਾਰ ਰੁਪਈਆ ਮਿਨੀਮਮ ਜੇ ਕਿਸੇ ਬੰਦੇ ਨੂੰ ਮਿਲੇ ਤਾਂ ਉਹ ਆਪਣਾ ਨੈਚੁਰਲੀ ਕਿਸੇ ਚੰਗੇ ਚੰਗਾ ਮਕਾਨ ਲੈ ਕੇ ਕਿਤੇ ਉਹਦੇ 'ਚ ਰਹਿ ਸਕਦਾ।
ਹੂੰ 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 ਬਿਲਕੁਲ। ਹੂੰ ਜੀ।
ਸੋ ਪ੍ਰੋਬਲਮ ਇਹ ਇੰਨੀ ਸਿੰਪਲ ਪ੍ਰੋਬਲਮ ਨਹੀਂ ਹੈਗੀ ਹੈ ਕਿ ਜੀ ਪ੍ਰਵਾਸੀ ਆਉਂਦੇ ਆ ਜੀ, ਗੰਦ ਪਾਉਂਦੇ ਆ ਜੀ, ਇਹ ਕਰਦੇ।
ਹੂੰ
ਭਾਈ ਸਾਹਿਬ, ਤੁਸੀਂ ਰੱਖਿਆ ਹੋਇਆ ਉਹਨੂੰ ਘਰੇ, ਤੁਸੀਂ ਦਿਹਾੜੀ ਕਿੰਨੀ ਦਿੰਦੇ ਹੋ?
ਹੂੰ ਜੀ।
ਅੱਛਾ, ਪਿਛਲੇ ਸਮੇਂ 'ਚ ਅਸੀਂ ਕਈ ਘਟਨਾਵਾਂ ਦੇਖੀਆਂ, ਬੰਧੂਆ ਮਜ਼ਦੂਰ ਬਣਾ ਕੇ ਰੱਖੇ ਗਏ ਸੀ ਬੰਦੇ।
ਹੂੰ ਬਿਲਕੁਲ।
ਸੋ ਕ੍ਰਾਈਮ ਨੂੰ ਕਿਸੇ ਇੱਕ ਫਿਰਕੇ ਦੇ ਨਾਲ ਜੋੜਨਾ ਮੈਨੂੰ ਲੱਗਦਾ ਜਾਇਜ਼ ਨਹੀਂ ਹੈ।
ਬਿਲਕੁਲ।
ਹਾਂ, ਇਹ ਜ਼ਰੂਰ ਹੈ ਕਿ ਜਿਹੜੀ ਮੋਬਿਲਿਟੀ ਵਾਲੀ ਪੋਪੂਲੇਸ਼ਨ ਹੈ, ਜਿਹੜੀ ਆਉਂਦੀ ਜਾਂਦੀ ਪੋਪੂਲੇਸ਼ਨ ਹੈ, ਉਹਦੇ ਉਹਦਾ ਕੋਈ ਚੈੱਕ ਸਿਸਟਮ ਹੋਣਾ ਚਾਹੀਦਾ।
ਹੂੰ ਹੂੰ
ਉਹ ਇਸ ਤਰ੍ਹਾਂ ਨਹੀਂ ਹੈ ਕਿ ਉਹ ਆਏ ਤੇ ਉਹਨਾਂ ਨੇ ਜੀ ਇੱਥੇ ਆ ਕੇ ਉਹ ਜਿਵੇਂ ਮਰਜ਼ੀ ਉਹ ਆਪਣਾ ਕਰਨ, ਜਾਂ ਉਹਨਾਂ ਦਾ ਜਿਹੜੀ ਜਿਹੜਾ VOTING right ਹੈ ਜਾਂ ਆਧਾਰ ਕਾਰਡ ਹੈ, ਹੈ ਨਾ, ਉਸ ਤਰ੍ਹਾਂ ਦੀਆਂ ਦੀਆਂ ਚੀਜ਼ਾਂ ਜਿਹੜੀਆਂ ਹੈ ਉਹ ਉਹਦਾ ਇੱਕ ਕੋਈ ਨਿਯਮ ਤੈਅ ਹੋਣੇ ਚਾਹੀਦੇ ਹੈ, ਹੈ ਨਾ।
ਹੂੰ ਹੂੰ ਜੀ। ਹੂੰ ਬਿਲਕੁਲ।
ਜਿਵੇਂ ਪਿੱਛੇ ਜਿਹੇ ਗੱਲ ਵੀ ਆਈ ਸੀਗੀ ਸੁਖਪਾਲ ਖਹਿਰੇ ਹੋਣਾ ਨੇ ਇੱਕ ਪ੍ਰਾਈਵੇਟ ਬਿੱਲ ਲਿਆਉਣ ਨੂੰ ਕਿਹਾ ਦੀ ਪੇਸ਼ਕਸ਼ ਕੀਤੀ ਸੀਗੀ, ਜਦ ਦਿੱਤਾ ਸੀਗਾ ਕਿ ਉਹਨਾਂ ਨੂੰ ਇੱਥੇ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਜਾਇਦਾਦ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਹੈ ਨਾ।
ਹੂੰ ਜੀ। ਹੂੰ ਜੀ। ਹੂੰ
ਪਰ ਇਹ ਇਹ ਹੁਣ ਕਈ ਬੰਦੇ ਇਹਨੂੰ ਇਸ ਗੱਲ ਨਾਲ ਵੀ ਜੋੜਦੇ ਨੇ ਕਿ ਜੀ ਸਾਡੇ ਬੰਦੇ ਵੀ ਤਾਂ ਬਾਹਰ ਵਿਦੇਸ਼ਾਂ 'ਚ ਜਾਂਦੇ ਨੇ।
ਹੂੰ ਬਿਲਕੁਲ।
ਹੁਣ ਤੁਸੀਂ ਦੇਖੋ ਕਿ Canada ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਗੈਂਗਸ ਹੈ, ਉਹ 'ਚ ਪੰਜਾਬੀਆਂ ਦੀ ਇਨਵੋਲਵਮੈਂਟ ਹੈ।
ਹੂੰ ਬਿਲਕੁਲ।
ਇਹਦਾ ਮਤਲਬ ਸਾਰੇ ਪੰਜਾਬੀ ਮਾੜੇ ਹੋ ਗਏ?
ਹੂੰ ਜੀ।
ਹਾਂਜੀ। ਸੋ ਇਹ ਜਿਹੜੇ ਇਸ ਕਰਕੇ ਮੈਂ ਕਹਿੰਦਾ ਕਿ ਕ੍ਰਾਈਮ ਨੂੰ ਕਿਸੇ ਇੱਕ ਫਿਰਕੇ ਦੇ ਨਾਲ ਨਹੀਂ ਜੋੜਿਆ ਜਾ ਸਕਦਾ।
ਬਿਲਕੁਲ।
ਹਾਂ, ਇਹ ਜ਼ਰੂਰ ਹੈ ਕਿ ਜਿਹੜੀ ਆਉਣ ਜਾਣ ਵਾਲੀ ਪੋਪੂਲੇਸ਼ਨ ਹੈ, ਉਸ ਦੇ ਉੱਤੇ ਚੈੱਕ ਕਰਨ ਵਾਸਤੇ, ਨਜ਼ਰ ਰੱਖਣ ਵਾਸਤੇ ਕੋਈ ਸਿਸਟਮ ਜਿਹੜਾ ਹੈ ਸਰਕਾਰ ਨੂੰ ਬਣਾਉਣਾ ਚਾਹੀਦਾ ਹੈ।
ਨਜ਼ਰ। ਜੀ। ਜੀ ਸਰ, ਨਾਲ ਹੀ ਅਸੀਂ ਗੱਲ ਕਰਨਾ ਚਾਹਾਂਗੇ, ਕੰਗਣਾ ਰਣਾਵਤ ਨੂੰ ਸੁਪਰੀਮ ਕੋਰਟ ਤੋਂ ਵੱਡਾ ਝਟਕਾ ਲੱਗਿਆ, ਕਿਉਂਕਿ ਕੱਲ ਉਹ ਸੁਪਰੀਮ ਕੋਰਟ ਦੇ ਵਿੱਚ ਪੇਸ਼ ਹੋਏ ਸੀ, ਆਪਣੇ ਮਾਣਹਾਨੀ ਜਿਹੜਾ ਉਹਨਾਂ ਤੇ ਕੇਸ ਫਾਈਲ ਕੀਤਾ ਹੋਇਆ ਸੀ ਉਹਨੂੰ ਖਤਮ ਕਰਨ ਲਈ, ਰੱਦ ਕਰਨ ਲਈ, ਪਰ ਸੁਪਰੀਮ ਕੋਰਟ ਦੇ ਜਿਹੜੇ ਸਪੈਸ਼ਲ ਬੈਂਚ ਨੇ ਉਸ ਨੂੰ ਜਿਹੜਾ ਰੱਦ ਕਰ ਦਿੱਤਾ ਕੰਗਣਾ ਰਣਾਵਤ ਦੀ ਪਟੀਸ਼ਨ ਨੂੰ। ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਕੰਗਣਾ ਰਣਾਵਤ ਲਈ ਕਿੱਡਾ ਕੁ ਵੱਡਾ ਝਟਕਾ ਹੈ ਤੇ ਭਵਿੱਖ ਦੇ ਵਿੱਚ ਜਾ ਕੇ ਕੀ ਕੰਗਣਾ ਰਣਾਵਤ ਨੂੰ ਸਜ਼ਾ ਹੋ ਸਕਦੀ ਹੈ?
ਜਿਸ ਤਰ੍ਹਾਂ ਦੀ ਹਾਈ ਕੋਰਟ ਨੇ ਟਿੱਪਣੀ ਕੀਤੀ ਸੀ ਕਿ ਕੰਗਣਾ ਰਣੌਤ ਨੇ ਜੋ ਜਿਸ ਤਰ੍ਹਾਂ ਦੇ ਦੇ ਬਿਆਨ ਦਿੱਤੇ ਜਾਂ ਟਵੀਟ ਕੀਤੇ ਬੀਬੀ ਮਹਿੰਦਰ ਕੌਰ ਨੂੰ ਲੈ ਕੇ, ਬੀਬੀ ਮਹਿੰਦਰ ਕੌਰ ਦਾ ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ।
ਜੀ ਹੂੰ ਹੂੰ ਜੀ।
ਬੀਬੀ ਮਹਿੰਦਰ ਕੌਰ ਮਾਨਸਾ ਦੇ ਰਹਿਣ ਵਾਲੇ ਨੇ।
ਹੂੰ
ਕਿਸਾਨ ਅੰਦੋਲਨ ਦੇ ਵਿੱਚ ਉਹਨਾਂ ਦੀ ਫੋਟੋ ਲਾ ਕੇ ਕੰਗਣਾ ਰਣੌਤ ਨੇ ਉਹਨਾਂ ਨੂੰ ਕਿਹਾ ਸੀ ਕਿ ਇਹ ਦਿਹਾੜੀ ਤੇ ਆਏ ਹੋਏ ਲੋਕ ਨੇ।
ਬਿਲਕੁਲ ਜੀ। ਰਾਈਟ।
ਸੋ ਉਸ ਤੋਂ ਬਾਅਦ ਇਹ ਮਾਨਹਾਨੀ ਦਾ ਕੇਸ ਜਿਹੜਾ ਸੀ ਪਾਇਆ ਗਿਆ ਸੀਗਾ।
ਹੂੰ
ਹਾਈ ਕੋਰਟ ਨੇ ਕੰਗਣਾ ਰਣੌਤ ਦੀ ਜਿਹੜੀ ਹੈ ਪਟੀਸ਼ਨ ਨੂੰ ਰੱਦ ਕੀਤਾ ਸੀਗਾ।
ਹੂੰ
ਉਸ ਤੋਂ ਬਾਅਦ ਉਹ ਸੁਪਰੀਮ ਕੋਰਟ ਗਏ। ਸੁਪਰੀਮ ਕੋਰਟ ਨੇ ਵੀ ਜਿਸ ਤਰ੍ਹਾਂ ਐਕਸਪੈਕਟਡ ਸੀਗਾ ਕਿ ਉਹ ਉਸ ਨੂੰ ਰੱਦ ਕਰ ਦਿੱਤਾ। ਸੋ ਹੁਣ ਕੰਗਣਾ ਰਣੌਤ ਦੇ ਖਿਲਾਫ ਮਾਨਹਾਨੀ ਦਾ ਕੇਸ ਜਿਹੜਾ ਹੈ ਉਹ ਚੱਲੇਗਾ। ਸੋ ਉਸ ਦਾ ਕੀ ਨਤੀਜਾ ਨਿਕਲਦਾ ਕਿ ਇਹ ਹੁਣ ਇਹ ਤਾਂ ਹੁਣ ਕੋਰਟ ਹੀ ਡਿਸਾਈਡ ਕਰੇਗੀ।
ਹੂੰ ਜੀ।
ਪਰ ਇਹਦੇ 'ਚ ਕੰਗਣਾ ਕੰਗਣਾ ਤੇ ਕੰਗਣਾ ਤੋਂ ਇਲਾਵਾ ਜਿਹੜੇ ਸਿਆਸੀ ਲੀਡਰ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਾਸਤੇ ਨਫ਼ਰਤੀ ਬਿਆਨਬਾਜ਼ੀ ਕਰਦੀਆਂ ਨੇ, ਕਰਦੇ ਨੇ ਜਾਂ ਨਫ਼ਰਤ ਸਮਾਜ ਦੇ ਵਿੱਚ ਘੋਲਦੇ ਨੇ, ਉਹਨਾਂ ਦੇ ਲਈ ਇੱਕ ਸਬਕ ਜ਼ਰੂਰ ਹੋਏਗਾ ਕਿ ਇਸ ਤਰ੍ਹਾਂ ਨਹੀਂ ਹੈ ਕਿ ਤੁਸੀਂ ਕੁਝ ਵੀ ਬੋਲੋਗੇ, ਤੁਸੀਂ ਕੋਈ ਵੀ ਬਕਵਾਸ ਕਰੋਗੇ ਤੇ ਤੁਸੀਂ ਨਿਕਲ ਜਾਓਗੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਸੋ ਤੁਹਾਨੂੰ ਕਿਤੇ ਨਾ ਕਿਤੇ ਜਵਾਬਦੇਹੀ ਤੁਹਾਨੂੰ ਤੁਹਾਡੀ ਤੈਅ ਹੋਏਗੀ।
ਜੀ। ਇੱਕ ਅੰਤਰਰਾਸ਼ਟਰੀ ਮੁੱਦੇ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਕਿ Canada ਵੱਲੋਂ ਪੰਜਾਬੀਆਂ ਨੂੰ ਵੀ ਵੱਡਾ ਝਟਕਾ ਦਿੱਤਾ ਗਿਆ ਹੈ। ਉੱਥੋਂ ਦੀ ਜਿਹੜੀ temporary residence P R, temporary P R ਨੂੰ ਘਟਾਉਣ ਦੀ ਗੱਲ ਕੀਤੀ ਗਈ ਹੈ ਕੈਨੇਡੀਅਨ ਗਵਰਨਮੈਂਟ ਵੱਲੋਂ। ਇਸ ਨੂੰ ਲੈ ਕੇ ਪੰਜਾਬੀਆਂ ਤੇ ਲਾਲੀ ਜੀ ਕੀ ਵੱਡੇ ਅਸਰ ਦੇਖਣ ਨੂੰ ਮਿਲਣਗੇ?
ਮਾਰਕ ਕਾਰਨੀ ਜਿਹੜੇ ਪ੍ਰਾਈਮ ਪ੍ਰਾਈਮ ਮਿਨਿਸਟਰ ਨੇ Canada ਦੇ, ਉਹਨਾਂ ਨੇ ਇੱਕ ਆਪਣੀ ਪਾਰਟੀ ਨਾਲ ਸੰਬੰਧਿਤ ਇੱਕ ਕੌਕਸ, ਜਿਸ ਤਰ੍ਹਾਂ ਸਾਡੇ ਗਰੁੱਪ ਹੁੰਦੇ ਆ ਬਣੇ ਹੋਏ, ਉਸ ਤਰ੍ਹਾਂ ਉੱਥੇ ਲਿਬਰਲ ਪਾਰਟੀ ਦੀ ਕੌਕਸ ਨੂੰ ਸੰਬੋਧਨ ਕਰਦਿਆਂ ਇਹ ਬਿਆਨ ਦਿੱਤਾ।
ਹਾਂਜੀ। ਹੂੰ
ਉਹਨਾਂ ਨੇ ਕਿਹਾ ਕਿ ਅਸੀਂ ਅਗਲੇ ਇੱਕ ਸਾਲ ਦੇ ਵਿੱਚ ਜਿਹੜੀ ਟੈਂਪਰੇਰੀ ਰੈਜ਼ੀਡੈਂਟ ਰੈਜ਼ੀਡੈਂਟਸ ਹੈਗੇ, ਟੈਂਪਰੇਰੀ ਰੈਜ਼ੀਡੈਂਟਸ ਦਾ ਮਤਲਬ ਜਿਨ੍ਹਾਂ ਨੂੰ ਜਿਨ੍ਹਾਂ ਕੋਲ ਪੀ ਆਰ ਨਹੀਂ ਹੈ, ਜਿਹੜੇ ਕਿ ਜਿਵੇਂ ਸਟੂਡੈਂਟ ਹੋ ਗਏ ਜਾਂ ਵਰਕ ਪਰਮਿਟ ਤੇ ਕੰਮ ਕਰਨ ਵਾਲੇ ਲੋਕ ਨੇ, ਜਿਹਦੇ 'ਚ ਬਹੁਤ ਗਿਣਤੀ ਸਟੂਡੈਂਟਸ ਦੀ ਹੈ।
ਹੂੰ ਜੀ। ਹੂੰ
ਸੋ ਉਹਨਾਂ ਦੀ ਜਿਹੜੀ ਅਸੀਂ ਗਿਣਤੀ ਹੈ, ਸਰਕਾਰ ਕਹਿ ਰਹੀ ਹੈ, ਉਹ ਅਸੀਂ ਪੰਜ ਪਰਸੈਂਟ ਤੋਂ, ਟੋਟਲ ਪਾਪੂਲੇਸ਼ਨ ਦਾ ਪੰਜ ਪਰਸੈਂਟ ਤੋਂ ਥੱਲੇ ਲਿਆਵਾਂਗੇ।
ਹੂੰ
ਪਿਛਲੇ ਸਾਲ ਇਹ ਇਹ ਜਿਹੜਾ ਪਿਛਲਾ ਸਾਲ ਲੰਘਿਆ, ਇਹਦੇ ਵਿੱਚ ਸੱਤ ਪੁਆਇੰਟ ਪੱਚੀ, ਸਵਾ ਸੱਤ ਪਰਸੈਂਟ ਟੋਟਲ ਪਾਪੂਲੇਸ਼ਨ ਦੀ ਟੋਟਲ ਬਣਦੀ ਸੀਗੀ, ਤੇ ਹੁਣ ਉਹਨਾਂ ਨੇ ਕਿਹਾ ਹੈ ਪੰਜ ਪਰਸੈਂਟ ਤੋਂ ਥੱਲੇ ਆਏਗੀ।
ਜੀ। ਹੂੰ ਹੂੰ
ਸੋ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਜਿਹੜੇ ਲੋਕ ਖਾਸ ਕਰਕੇ ਸਟੂਡੈਂਟਸ ਔਰ ਵਰਕ ਪਰਮਿਟ ਤੇ ਕੰਮ ਕਰਨ ਵਾਲੇ ਬਹੁਤ ਸਾਰੇ ਲੋਕ ਨੇ, ਉਹਨਾਂ ਨੂੰ ਵਾਪਸ ਆਪਣੇ ਆਪਣੇ ਮੁਲਕਾਂ ਦੇ ਵਿੱਚ ਜਾਣਾ ਪਏਗਾ, ਜਿਨ੍ਹਾਂ 'ਚ ਵੱਡੀ ਗਿਣਤੀ ਪੰਜਾਬੀਆਂ ਦੀ ਔਰ ਇੰਡੀਅਨ ਸਟੂਡੈਂਟਾਂ ਦੀ ਹੈ।
ਹੂੰ ਹੂੰ ਜੀ।
ਤੇ ਦੂਜੀ ਗੱਲ, ਇੱਕ ਜਿਹੜੀ ਰਿਪੋਰਟ ਉੱਥੇ ਆਈ ਹੈ, ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਆ ਜਿਹੜਾ ਅਪ੍ਰੈਲ ਤੋਂ ਜੂਨ ਤੱਕ ਦਾ ਸਮਾਂ ਇਸ ਸਾਲ ਇਸ ਸਾਲ ਦਾ, ਇਹਦੇ ਵਿੱਚ ਪੰਜਾਂ ਦੇ ਵਿੱਚੋਂ ਚਾਰ ਸਟੂਡੈਂਟ ਵੀਜ਼ਾ ਰਿਜੈਕਟ ਹੋਏ ਆ, ਇੱਕ ਬੱਚੇ ਨੂੰ ਸਟੂਡੈਂਟ ਮਿਲ ਇੱਕ ਸਟੂਡੈਂਟ ਨੂੰ ਮਿਲ ਰਿਹਾ।
ਹੂੰ ਜੀ। ਓਕੇ। ਹੂੰ
ਸੋ ਇਹਦਾ ਮਤਲਬ ਹੈ ਕਿ ਪਿਛਲੇ ਦੋ ਤਿੰਨ ਮਹੀਨੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਅੱਸੀ ਪਰਸੈਂਟ ਜਿਹੜੀਆਂ ਰਿਫਿਊਜ਼ਲਸ ਹੋ ਰਹੀਆਂ ਸਟੂਡੈਂਟ ਵੀਜ਼ੇ ਨੂੰ ਲੈ ਕੇ।
ਹੂੰ ਜੀ। ਹੂੰ ਬਿਲਕੁਲ।
ਹਾਂਜੀ, ਤੇ ਇਸੇ ਤਰ੍ਹਾਂ ਜਿਹੜਾ ਪਿਛਲੇ ਇੱਕ ਦਹਾਕੇ ਦਾ ਜਿਹੜਾ ਰੇਟ ਸੀਗਾ ਕਿਸੇ ਨੂੰ Canada ਦਾ ਵੀਜ਼ਾ ਮਿਲਣ ਦਾ, ਉਹ ਸੀਗਾ ਕਿ ਜੇ ਦਸ ਬੰਦੇ ਅਪਲਾਈ ਕਰਦੇ ਤਾਂ ਛੇ ਬੰਦਿਆਂ ਨੂੰ ਵੀਜ਼ਾ ਮਿਲ ਜਾਂਦਾ ਸੀ, ਚਾਰ ਦੀ ਰਿਫਿਊਜ਼ਲ ਹੁੰਦੀ ਸੀ।
ਹੂੰ ਜੀ। ਹੂੰ ਜੀ।
ਸੋ ਸੱਠ ਪਰਸੈਂਟ ਸੀਗਾ।
ਹੂੰ
ਤੇ ਹੁਣ ਇਹ ਉਲਟਾ ਹੋ ਗਿਆ। ਹੁਣ ਬਾਹਠ ਪਰਸੈਂਟ ਦੀ ਟੋਟਲ ਜਿਹੜੇ ਵੀਜ਼ਾ ਅਪਲਾਈ ਕਰਦੇ ਨੇ ਲੋਕ, ਬਾਹਠ ਪਰਸੈਂਟ ਦੀ ਰਿਫਿਊਜ਼ਲ ਹੁੰਦੀ ਹੈ ਤੇ ਬਾਕੀ ਜਿਹੜਾ ਅਠੱਤੀ ਪਰਸੈਂਟ ਜਿਹੜਾ ਹੈ ਉਹ ਵੀਜ਼ੇ ਲੱਗਦੇ ਆ।
ਹੂੰ ਜੀ। ਬਿਲਕੁਲ।
ਸੋ Canada ਦੀ ਜਿਹੜੀ ਜਸਟਿਨ ਟਰੂਡੋ ਦੇ ਟਾਈਮ ਦੇ ਵਿੱਚ ਇੱਕ ਚੋਣਾਂ ਤੋਂ ਪਹਿਲਾਂ ਉੱਥੋਂ ਦੀ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਇੱਕ ਵੱਡੀ ਚੇਂਜ ਆਈ ਸੀ।
ਹੂੰ ਬਿਲਕੁਲ।
ਉਹਨਾਂ ਇਹ ਲੱਗਦਾ ਸੀ ਕਿ ਜਿਹੜੇ ਲਿਬਰਲ ਹੈ, ਲਿਬਰਲ ਜਿਹੜੇ ਨੇ ਮਾਰਕ ਕਾਰਨੀ ਇੱਕ ਸੁਲਝੇ ਹੋਏ ਬਿਜ਼ਨਸ ਮਾਈਂਡ ਵਾਲੇ ਬੰਦੇ ਆ, ਕਿ ਇਹਨਾਂ ਨੂੰ ਉਹ ਸ਼ਾਇਦ ਉਹ ਇਸ ਦੇ ਉੱਤੇ ਰੋਕ ਲਗਾਉਣਗੇ, ਪਰ ਉਹ ਉਸ ਨੂੰ ਜਾਰੀ ਰੱਖ ਰਹੇ ਨੇ।
ਹੂੰ ਹੂੰ ਹੂੰ
ਤੇ ਉਸੇ ਤਰ੍ਹਾਂ ਇਹ ਜਿਹੜਾ ਹੈ ਉੱਥੋਂ ਪ੍ਰਵਾਸੀਆਂ ਦਾ, ਸਟੂਡੈਂਟਾਂ ਦਾ, ਵਰਕ ਪਰਮਿਟ ਲੈ ਕੇ ਉੱਥੇ ਰਹਿਣ ਵਾਲਿਆਂ ਲੋਕਾਂ ਦਾ, ਉਹਨਾਂ ਵਾਸਤੇ ਇਹ ਬੁਰੀ ਖਬਰ ਹੈ ਔਰ Canada ਜਾ ਕੇ ਬਸਣ ਵਾਲਿਆਂ ਵਾਸਤੇ ਵੀ ਇਹ ਕੋਈ ਚੰਗੀ ਖਬਰ ਨਹੀਂ ਹੈ।
ਹੂੰ ਜੀ, ਧੰਨਵਾਦ ਲਾਲੀ ਜੀ। ਕੱਲ੍ਹ ਫਿਰ ਅਸੀਂ ਹਾਜ਼ਰ ਹੋਵਾਂਗੇ ਨਵੇਂ ਕਿਸੇ ਵਿਸ਼ੇ ਨਾਲ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।